ਕਟ ਇੱਕ ਓਹੰਕਾਰੀ ਸਹੀ ਪੜ ਲਈ ਇਹ ਵੀ ਕਈ ਵਾਰੀ ਸਿੱਖਣ ਤੋਂ ਬਿਨਾਂ ਨਹੀਂ ਹੁੰਦਾ ਮਾਪੋਕਾ ਬੜਾ ਕਿੰਨੇ ਪੜਨਾ ਹੈ ਤਾਂ ਅੱਜ ਦਾ ਸਮਾਂ ਸੌਣਾ ਸੀ ਇਹ ਗੁਰੂ ਮਹਾਰਾਜ ਆਪ ਵੀ ਕਿਰਪਾ ਕਰ ਰਹੇ ਹਨ ਮੇਰੇ ਪਿੱਛੇ ਪੜਿਓ ਫਿਰ ਇੱਕ ਇੱਕ ਓਹੰਕਾਰ ਓਹੰਕਾਰ ਬਿਲਕੁਲ ਚਾਰ ਪਾਠ ਬਣੋਣੇ ਤੇ ਚਾਰ ਪਾਠ ਨਹੀਂ ਬਣਦੇ ਸਮਝੋ ਗਲਤ ਹੈ ਕੁਝ ਵਿੱਚ ਇੱਕ ਦੇ ਅੱਗੇ ਵੇਖੋ ਵੱਖਰਾ ਇੱਕ ਵੱਖਰਾ ਪਿਆ ਹੈ ਊੜਾ ਵੱਖਰਾ ਪਿਆ ਖੁੱਲਾ ਊੜਾ ਇੱਕ ਤੇ ਆਪਾਂ ਰੁਕਦੇ ਨਹੀਂ ਸਿੱਧਾ ਵੀ ਓਮ ਕਾਰਸਦਾ ਆਪਾਂ ਸ਼ੁਰੂ ਕਰਦੇ ਨੇ ਓੰਕਾਰ ਬਿਲਕੁਲ ਹੀ ਗਲਤ ਹੈ ਇੱਕ ਤੇ ਧੁੱਕ ਕੇ ਊੜੇ ਨੂੰ ਲੰਬਾ ਕਰਨਾ ਜਿੰਨਾ ਊੜਾ ਲੰਬਾ ਕਰੋਗੇ ਉਨਾ ਸਹੀ ਉਨਾ ਸਹੀ ਇਹ ਇੱਕ ਓੰਕਾਰ ਪੜਿਆ ਜਾਏ ਫਿਰ ਪਿੱਛੇ ਮਿਹਰੇ ਪਿੱਛੇ ਸਤਗੁਰੂ ਜੀ ਸਾਡੇ ਟੀਚਰ ਹਨ ਸਤਗੁਰੂ ਜੀ ਸਨ ਭੜਾਰੇ ਸਾਰੇ ਆਪਾਂ ਵਿਦਿਆਰਥੀ ਆ ਫਿਰ ਪੜੀਏ ਇੱਕ ਇੱਕ ਓੰਕਾਰ ਰ ਬਹੁਤ ਸੁਣਾ ਬਹੁਤ ਵਧੀਆ ਫਿਰ ਪੜੀ ਇੱਕ ਵਾਰੀ ਉਹ ਅੰਗ ਊੜਾ ਜਿੰਨਾ ਲੰਬਾ ਹੋਊਗਾ ਉਹ ਅੰਗ ਪਹਿਲਾਂ ਓਮ ਓਮ ਸਾਰੇ ਹਿੰਦੂ ਮੱਤ ਦੇ ਪਰਦੇਸੀ 33 ਕਰੋੜ ਦੇਵਤਾ ਓਮ ਓਮ ਜਪਦੇ ਸੀ ਸੱਚੇ ਪਾਤਸ਼ਾਹ ਜੀ ਜੋ ਕਿਹਾ ਕਿ 33 ਕਰੋੜ ਦੇ ਜੋ ਜਪਦੇ ਸੀ ਉਹਨਾਂ ਨੂੰ ਮਿਲਦਾ ਸੱਚੇ ਪਾਤਸ਼ਾਹ ਕਹਿੰਦੇ ਅਸੀਂ ਇਹਨਾਂ ਨੂੰ ਨਹੀਂ ਜਪਣਾ ਸੀਨ ਬਣਾਉਣ ਵਾਲਾ ਕੋਣ ਇੱਕ ਪਰਮੇਸ਼ਰ ਜਿਹੜਾ ਇੱਕ ਓੰ ਉਸ ਪਰਮੇਸ਼ਰ ਨੂੰ ਯਾਦ ਕਰੇਗਾ ਕਾਰਮਿਕਸ ਲਾਈਨ ਅਰਥਾ ਬਹੁਤ ਵੱਡੇ ਹਨ ਇਸ ਦੇ ਇੱਕ ਜਿਹੜਾ ਇੱਕ ਓੰਕਾਰੀ ਸਹੀ ਤਰੀਕੇ ਨਾਲ ਪੜ੍ਹਦੇ ਸਮਝੋ ਕਿ ਉਹ ਵਾਲੇ ਦੇ ਬਾਰੇ ਸਿਕਿਉਰਟੀ ਦੀ ਲਾਈਨ ਤੇ ਉਸ ਵੀਰ ਉਹਦੀ ਇੰਸ਼ੋਰੈਂਸ ਹੋਣ ਜੀ ਹੋ ਜਾਵੇਗੀ ਤਾਂ ਇਹ ਪੜੀ ਆਪਾਂ ਫੇਰ ਇੱਕ ਵਾਰੀ ਇੱਕ ਇੱਕ ਓੰਕਾਰ ਉਹ ਓਮ ਕਰਨੀ ਕਹਿਣਾ ਪਹਿਲਾਂ ਤਾਂ ਤੁਸੀਂ ਸਾਰੇ ਅੱਜ ਪ੍ਰਚਾਰਕ ਬਣਨਾ ਹੈ ਸਾਰੇ ਪ੍ਰਚਾਰਕ ਆਪਣੇ ਘਰਾਂ ਤੋਂ ਸ਼ੁਰੂ ਕਰੀਏ ਅਪਸ ਸਿੱਖੀ ਐਕਸਪੀਰੀਅੰਸ ਸਿੱਖੀ ਤੋ ਐਕਸਪੀਰੀਅੰਸ ਆਪਾਂ ਕਰ ਰਹੇ ਆ ਜ਼ਕੀਦਾ ਤੋ ਘੱਟ ਤੋਂ ਘੱਟ ਇੱਕ ਓੰਕਾਰ ਮੂਲ ਮੰਤਰ ਸਹੀ ਪੜ ਲਈਏ ਕੋਈ ਇੱਕ ਏ ਓੰਕਾਰ ਕਹੀ ਜਾਂਦਾ ਕਹਿੰਦੇ ਇੱਕ ਏਕਮਕਾਰ ਸਿੱਧਾ ਹੀ ਕਰ ਦਿੰਦੇ ਆ ਤੋ ਇੱਕ ਦੇ ਰੁਕਣਾ ਊੜੇ ਨੂੰ ਲੰਬਾ ਕਰਨਾ ਔਰ ਓੰਕਾਰ ਇੰਗਲਿਸ਼ ਦੇ ਗੁੱਟਕੈਚ ਓ ਐਨ ਕੇ ਆਰ ਪਾਇਆ ਬਿਲਕੁਲ ਰੋਂਗ ਗਲਤ ਹੈ ਬਿਲਕੁਲ ਓੰਕਾਰ ਗੁੱਟਕੈ ਦੀ ਅਜੇ ਹੋਰ ਇੰਗਲਿਸ਼ ਚ ਬਣਾਉਣ ਦੀ ਲੋੜ ਹੈ ਗੁਰੂ ਜੀ ਕਿਰਪਾ ਕਰ ਅਸੀਂ ਸਾਰੇ ਦੇ ਲਈ ਜਿਵੇਂ ਮਾਬਕ ਡਿਊਟੀਆਂ ਨਹੀਂ ਕਰ ਰਹੇ ਆ ਆਪਾਂ ਇੰਗਲੈਂਡ ਦੇ ਵਿੱਚ ਫੇਰ ਬੜੀ ਇੱਕ ਵਾਰੀ ਇੱਕ 그오 네, 그 안가를.